ਸਾਨੂੰ ਕਿਸੇ ਸਿਆਣੇ ਬੰਦੇ ਨੇ ਦੱਸਿਆ, ਕਹਿੰਦਾ ਭੁੱਕੀ ਦਾ ਅੱਡ ਕੋਰਸ ਕਰਨ ਦੀ ਲੋੜ ਨਹੀਂ, ਭੁੱਕੀ ਤੇ ਫੀਮ ਦਾ ਸਿਲੇਬਸ ਇੱਕੋ ਹੀ ਹੈ। ਜਿਵੇਂ ਕਈ ਆਈਲੈਟਸ ਕਰ ਲੈਂਦੇ ਨੇ, ਕਈ PTE ਕਰ ਲੈਂਦੇ ਨੇ, ਬਸ ਇੱਕ ਥੋੜ੍ਹਾ ਜਿਹਾ ਸੌਖਾ ਹੈ, ਇੱਕ ਔਖਾ ਹੈ। ਜਿਵੇਂ ਮੁਲਾਜ਼ਮ ਜਿਹੜੇ ਹੁੰਦੇ ਨੇ, ਸਰਕਾਰ ਤੇ ਦਬਾਅ ਬਣਾਉਂਦੇ ਹੁੰਦੇ ਨੇ ਆਪਦੇ ਕੰਮ ਲੈਣ ਵਾਸਤੇ, ਅਸੀਂ ਵੀ ਫਿਰ ਇਹ ਤੇ ਦਬਾਅ ਬਣਾਉਂਦੇ ਹਾਂ, ਇਹਨੂੰ ਬਿਮਾਰੀਆਂ ਲਵਾ ਦਿੰਦੇ ਹਾਂ ਕਹਿ ਕੇ। ਹੁਣ ਸ਼ੂਗਰ ਸਾਡਾ ਭਾਈ ਹੈ, ਸਾਨੂੰ ਜਮਾਂ ਮਨ੍ਹਾ ਨਹੀਂ ਕਰਦਾ, ਜਦੋਂ ਕਹਿੰਦੇ ਹਾਂ ਉਦੋਂ ਹੀ ਵੱਧ ਜਾਂਦਾ। ਚੱਲ ਫਿਰ ਵੀ ਅਸੀਂ ਇਹਦੀ ਖਾਤਰ ਮੈਂ ਆਪਦੇ ਚਾਰ ਜਵਾਕ ਫੀਮ ਵਾਲਾ ਕੋਰਸ ਕਰਨ ਭੇਜਤੇ। ਮੈਂ ਕਿਹਾ ਯਾਰ ਸਿੱਖ ਕੇ ਆਓ, ਇਹ ਪਚਾਉਣੀ ਕਿਵੇਂ ਹੈ। ਹਾਲੇ ਸਾਡੇ ਜਵਾਕ ਉਹ ਫੀਮ ਵਾਲਾ ਸਿਸਟਮ ਸਿੱਖ ਕੇ ਹੀ ਆਏ ਸੀ, ਨਾਲ ਦੀ ਨਾਲ ਇਹ ਭੁੱਕੀ ਖਾਣ ਲੱਗ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ charanjitdehla। ਸਰਕਾਰਾਂ ਦੇ ਖਿਲਾਫ ਧਰਨੇ ਮੁਜ਼ਾਹਰੇ ਲੱਗਦੇ ਆਉਂਦੇ ਨੇ, ਇਹ ਕੋਈ ਨਵੀਂ ਗੱਲ ਨਹੀਂ। ਪਰ ਦੁਨੀਆ ਦੇ ਇਤਿਹਾਸ ਦੇ ਵਿੱਚ ਅੱਜ ਤੁਸੀਂ ਦੇਖੋਗੇ ਪਹਿਲੀ ਵਾਰ ਇੱਕ ਇਹੋ ਜਿਹਾ ਧਰਨਾ ਲੱਗਿਆ ਜਿਹੜਾ ਕਦੇ ਲੱਗੇ ਹੀ ਨਹੀਂ। ਉਹ ਧਰਨਾ ਹੈ ਦਾਰੂ ਵਾਲੇ ਕੀੜਿਆਂ ਦਾ ਆਪਣੇ ਮਾਲਕ ਦੇ ਖਿਲਾਫ, ਯਾਨੀ ਕਿ ਜਿਸ ਦੇ ਸਰੀਰ ਦੇ ਵਿੱਚ ਉਹ ਰਹਿੰਦੇ ਨੇ।
ਸਾਡਾ ਮਾਲਕ ਮੁਰਦਾਬਾਦ, ਕੀੜਾ ਯੂਨੀਅਨ ਜਿੰਦਾਬਾਦ। ਸਾਡਾ ਮਾਲਕ ਮੁਰਦਾਬਾਦ, ਕੀੜਾ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਸ ਧਰਨੇ ਦੇ ਵਿੱਚ ਇਹ ਕਹਿ ਰਹੇ ਨੇ ਸਾਡਾ ਮਾਲਕ ਮੁਰਦਾਬਾਦ, ਦਾਰੂ ਕੀੜਾ ਯੂਨੀਅਨ ਜਿੰਦਾਬਾਦ। ਮੈਨੂੰ ਇਹਨਾਂ ਨੇ ਫੋਨ ਕੀਤਾ ਸੀ ਜੀ ਕਿ ਆਓ ਸਾਡੇ ਧਰਨੇ ਦੀ ਕਵਰੇਜ ਕਰੋ ਤੇ ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਤੁਸੀਂ ਲੋਕਾਂ ਨਾਲ ਸ਼ੇਅਰ ਕਰੋ, ਲੋਕਾਂ ਨੂੰ ਦਿਖਾਓ। ਆਪਾਂ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ। ਸਤਿ ਸ਼੍ਰੀ ਅਕਾਲ ਭਾਜੀ, ਅੱਜ ਤੁਸੀਂ ਧਰਨਾ ਕਿਸ ਗੱਲ ਲਈ ਲਾਇਆ?
ਯਾਰ ਬਹੁਤ ਤੰਗ ਕਰਨ ਲੱਗ ਗਿਆ ਸਾਨੂੰ ਹੁਣ ਇਹ। ਹੁਣ ਤਾਂ ਯਾਰ ਐ ਸਮਝ ਲੈ ਵੀ ਦਾਰੂ ਸਿਰ ਤੋਂ ਲੰਘ ਗਈ ਹੁਣ ਤਾਂ। ਯਾਰ ਇਹ ਬੰਦਾ ਹੁਣ ਸਾਡੇ ਤੇ ਇਲਜ਼ਾਮ ਲਾਉਣ ਲੱਗ ਗਿਆ ਕਿ ਮੈਂ ਦਾਰੂ ਤਾਂ ਛੱਡਣਾ ਚਾਹੁੰਨਾ, ਪਰ ਮੈਨੂੰ ਕੀੜੇ ਨਹੀਂ ਛੱਡਣ ਦਿੰਦੇ। ਵੀ ਫਿਰ ਤੂੰ ਸਾਨੂੰ ਅੰਦਰ ਰੱਖਿਆ ਕਾਹਤੋਂ ਐ? ਇਹਦਾ ਮਤਲਬ ਆਪ ਤੂੰ ਸਲਮਾਨ ਖਾਨ ਤੇ ਅਸੀਂ ਅਮਰੀਸ਼ ਪੁਰੀ ਬਣ ਗਏ। ਕਦੇ ਕਿਸੇ ਦੇ ਮਗਰ ਲੱਗ ਕੇ ਛੱਡ ਦੂਗਾ, ਕਈ ਕਈ ਦਿਨ ਪੀਂਦਾ ਨਹੀਂ। ਅਸੀਂ ਸਾਰੀਆਂ ਪੈਪਾਂ ਘੁੰਮ ਕੇ ਦੇਖ ਲੈਂਦੇ ਹਾਂ, ਤੁਪਕਾ ਨਹੀਂ ਸਾਨੂੰ ਮਿਲਦਾ, ਮਰਨ ਵਾਲੇ ਹਾਲਾਤ ਹੋ ਜਾਂਦੇ ਨੇ। ਜਦੋਂ ਤਾਂ ਯਾਰ ਮਾੜਾ ਟਾਈਮ ਸੀ, ਉਦੋਂ ਅਸੀਂ ਇਹਦੇ ਨਾਲ ਖੜੇ, ਇਹ ਗਰੀਬੀ 'ਚ ਸੀ, ਜਲਬਾ ਪਿਆ ਪਿਆ ਕੇ ਸਾਡੇ ਤੇ ਜਲਬਾ ਮਾਰ ਮਾਰ ਕੇ ਸਾਡੇ ਆਪਦੇ ਸਰੀਰ ਦਾ ਜਲਬਾ ਖਤਮ ਕਰਤਾ।
ਹੁਣ ਇਹ ਤੇ ਚੰਗਾ ਟਾਈਮ ਹੈ, ਹੁਣ ਕਹਿੰਦਾ ਮੈਂ ਛੱਡਣੀ ਹੈ।
ਹੁਣ ਦਾਰੂ ਛੱਡਤੀ ਇਹਨਾਂ ਨੇ?
ਛੱਡਤੀ ਸੀ ਕੇਰਾਂ ਆ ਪਿੱਛੇ ਜੇ, ਨਾਲ ਦੀ ਨਾਲੇ ਸ਼ੂਗਰ ਹੋ ਗਿਆ, ਬੀਪੀ ਨਾਲੇ ਹਾਈ ਹੋ ਗਿਆ, ਨਾਲੇ ਲੋ ਹੋ ਗਿਆ, ਡਿਪਰੈਸ਼ਨ ਹੋ ਗਈ, ਪਾਥਰੀ ਹੋ ਗਈ ਪਿੱਤੇ 'ਚ। ਅਨਸਰ ਦੇ ਜਿਹਨੂੰ ਫਿਰ ਇੱਕ ਦਿਨ ਲਾ ਲਈ, ਨਾਲ ਦੀ ਨਾਲੇ ਕਿਤੇ ਗਈ ਸ਼ੂਗਰ, ਕਿਤੇ ਗਿਆ ਬੀਪੀ, ਕਿਤੇ ਗਈ ਪਥਰੀ, ਸਾਰਾ ਕੁਝ ਠੀਕ ਹੋ ਗਿਆ।
ਨਹੀਂ, ਇਹ ਕਿਵੇਂ? ਛੱਡਣ ਸਾਰ ਇੰਨੀਆਂ ਬਿਮਾਰੀਆਂ ਲੱਗ ਗਈਆਂ?
ਯਾਰ ਇਹ ਵੈਸੇ ਅੰਦਰ ਦੀ ਗੱਲ ਹੈ, ਉਹ ਅਸੀਂ ਦੱਸਦੇ ਨਹੀਂ ਹੁੰਦੇ, ਤੈਨੂੰ ਦੱਸ ਦਿੰਨੇ ਆ, ਪੱਤਰਕਾਰ ਭਾਈ ਐ ਤੂੰ। ਜਿਵੇਂ ਮੁਲਾਜ਼ਮ ਜਿਹੜੇ ਹੁੰਦੇ ਨੇ ਸਰਕਾਰ ਤੇ ਦਬਾਅ ਬਣਾਉਂਦੇ ਹੁੰਦੇ ਨੇ ਆਪਦੇ ਕੰਮ ਲੈਣ ਵਾਸਤੇ, ਅਸੀਂ ਵੀ ਫਿਰ ਇਹ ਤੇ ਦਬਾਅ ਬਣਾਉਂਦੇ ਆ, ਇਹਨੂੰ ਬਿਮਾਰੀਆਂ ਲਵਾ ਦਿੰਨੇ ਆ ਕਹਿ ਕੇ। ਹੁਣ ਸ਼ੂਗਰ ਸਾਡਾ ਭਾਈ ਹੈ, ਸਾਨੂੰ ਜਮਾ ਮਨਾ ਨਹੀਂ ਕਰਦਾ, ਜਦੋਂ ਕਹਿੰਦੇ ਆ ਉਦੋਂ ਹੀ ਵੱਧ ਜਾਂਦਾ। ਪਾਥਰੀ ਮੇਰੀ ਦੂਰ ਦੀ ਕਜ਼ਨ ਸਿਸਟਰ ਹੈ, ਮਾੜਾ ਜਿਹਾ ਕਹਿੰਦੇ ਆ ਉਹ ਉਹਦੀ ਪਿੱਤੇ 'ਚ ਵੜ ਕੇ ਅੰਦਰੋਂ ਕੁੰਡਾ ਲਾ ਲੈਂਦੀ ਹੈ। ਬੀਪੀ ਸਾਡੇ ਕੋਲੋਂ ਰੋਜ਼ ਵਿਸਕੀ ਦਾ ਡੋਲੂ ਭਰਾ ਕੇ ਲੈ ਕੇ ਜਾਂਦਾ, ਐ ਕਿਵੇਂ ਮਨਾ ਕਰ ਦੂ ਫਿਰ ਸਾਨੂੰ? ਦਬਾਅ ਬਣਾਉਣ ਵਾਸਤੇ ਸਾਨੂੰ ਵੀ ਕਰਨਾ ਪੈਂਦਾ ਸਿਸਟਮ।
ਅੱਛਾ, ਸਰਕਾਰ ਤੋਂ ਕੀ ਮੰਗਦੇ ਹੋ?
ਸਰਕਾਰ ਤੋਂ ਤਾਂ ਯਾਰ ਇਹੀ ਕਹਿੰਦੇ ਆ ਅਸੀਂ ਸਰਕਾਰ ਨੂੰ ਕਿ ਆ ਜਿਹੜੇ ਡੇਰੇ ਜਿਹੇ ਨੇ ਇਹਨਾਂ ਨੂੰ ਬੰਦ ਕਰ ਦੇ ਯਾਰ, ਡੇਰੇ ਸਾਡੇ ਦੁਸ਼ਮਣ ਨੇ। ਇਹ ਬਾਬੇ ਜੀ ਆਪ ਤਾਂ ਦਿਨ ਰਾਤ ਪੀਂਦੇ ਨੇ ਅੰਦਰ ਵੜ ਕੇ, ਲੋਕਾਂ ਨੂੰ ਕਹਿੰਦੇ ਨੇ ਛੱਡ ਦੋ, ਲੋਕ ਇਹਨਾਂ ਦੇ ਮਗਰ ਲੱਗ ਜਾਂਦੇ ਨੇ।
ਠੀਕ ਹੈ, ਤੇ ਹੋਰ ਕੀ ਮੰਗ ਹੈ ਤੁਹਾਡੀ? ਇਸ ਬੰਦੇ ਤੋਂ ਤੁਸੀਂ ਕੀ ਮੰਗਦੇ ਹੋ?
ਇਹ ਬੰਦਾ ਯਾਰ ਸਾਨੂੰ ਕਨਫਿਊਜ਼ ਕਰਦਾ ਹੈ ਬਹੁਤ ਜ਼ਿਆਦਾ। ਦੇਖ, ਵਿਸਕੀ ਪਚਾਉਣਾ, ਦਾਰੂ ਪਚਾਉਣਾ ਸਾਡਾ ਕੰਮ ਹੈ, ਪਿਤਾ ਪੁਰਖੀ ਅਸੀਂ ਕਰਦੇ ਆਂ। ਆ ਮਹੀਨਾ ਕੁ ਪਹਿਲਾਂ ਇਹ ਫੀਮ ਖਾਣ ਲੱਗ ਗਿਆ। ਹੁਣ ਫੀਮ ਵਾਲਾ ਸਿਸਟਮ ਸਾਡੇ ਵਾਸਤੇ ਟੈਕਨੀਕ ਨਵੀਂ ਹੈ। ਸਾਡੇ ਵਾਸਤੇ ਤਾਂ ਫੀਮ ਵਾਲੀ ਟੈਕਨੀਕ ਐ ਹੈ ਜਿਵੇਂ ਬੈਂਕ ਮੁਲਾਜ਼ਮਾਂ ਨੂੰ ਨਵੇਂ ਨਵੇਂ ਕੰਪਿਊਟਰ ਸੀ। ਚੱਲ ਫਿਰ ਵੀ ਅਸੀਂ ਇਹਦੀ ਖਾਤਰ ਮੈਂ ਆਪਦੇ ਚਾਰ ਜਵਾਕ ਫੀਮ ਵਾਲਾ ਕੋਰਸ ਕਰਨ ਭੇਜਤੇ। ਮੈਂ ਕਿਹਾ ਯਾਰ ਸਿੱਖ ਕੇ ਆਓ ਇਹ ਪਚਾਉਣੀ ਕਿਵੇਂ ਹੈ। ਹਾਲੇ ਸਾਡੇ ਜਵਾਕ ਉਹ ਫੀਮ ਵਾਲਾ ਸਿਸਟਮ ਸਿੱਖ ਕੇ ਹੀ ਆਏ ਸੀ, ਨਾਲ ਦੀ ਨਾਲ ਇਹ ਭੁੱਕੀ ਖਾਣ ਲੱਗ ਗਿਆ। ਹੁਣ ਫੇਰ ਸਾਨੂੰ ਸਿਆਪਾ ਪੈ ਗਿਆ ਵੀ ਉਹ ਭੁੱਕੀ ਵਾਲਾ ਜੁਗਾੜ ਕਿਵੇਂ ਸੈੱਟ ਕਰੀਏ, ਕਿਵੇਂ ਟੈਕਨੀਕ ਹੈ ਉਹਦੀ। ਉਹ ਤਾਂ ਯਾਰ ਪਾਈਪਾਂ 'ਚ ਅੜਦੀ ਬਹੁਤ ਹੈ, ਸਾਰੀ ਸਾਰੀ ਰਾਤ ਸਾਨੂੰ ਲੱਗ ਜਾਂਦੀ ਹੈ ਪਾਈਪਾਂ ਸਾਫ਼ ਕਰਦਿਆਂ ਨੂੰ। ਫਿਰ ਮੈਂ ਜਵਾਕਾਂ ਨੂੰ ਕਿਹਾ ਯਾਰ ਔਖੇ ਸੌਖੇ ਭੁੱਕੀ ਵਾਲਾ ਵੀ ਹੁਣ ਸਿਸਟਮ ਸਿੱਖ ਕੇ ਆਓ ਕਿਵੇਂ ਪਚਾਉਣੀ ਹੈ, ਚੱਲ ਇਹਦੀ ਖਾਤਰ ਕਰਨਾ ਪਊਗਾ। ਸਾਨੂੰ ਕਿਸੇ ਸਿਆਣੇ ਬੰਦੇ ਨੇ ਦੱਸਿਆ, ਕਹਿੰਦਾ ਭੁੱਕੀ ਦਾ ਅੱਡ ਕੋਰਸ ਕਰਨ ਦੀ ਲੋੜ ਨਹੀਂ, ਭੁੱਕੀ ਤੇ ਫੀਮ ਦਾ ਸਿਲੇਬਸ ਇੱਕੋ ਹੀ ਹੈ।
ਜਿਵੇਂ ਕਈ ਆਈਲੈਟਸ ਕਰ ਲੈਂਦੇ ਨੇ, ਕਈ PTE ਕਰ ਲੈਂਦੇ ਨੇ। ਬਸ ਇੱਕ ਥੋੜ੍ਹਾ ਜਿਹਾ ਸੌਖਾ ਹੈ, ਇੱਕ ਔਖਾ ਹੈ। ਫਿਰ ਮੈਂ ਆਪਣੀ ਕਿਸੇ ਰਿਸ਼ਤੇਦਾਰੀ ਚੋਂ ਉਹ ਬੰਦੇ ਬੁਲਾਏ ਜਿਹੜੇ ਕਿਸੇ ਭੁੱਕੀ ਖਾਣ ਵਾਲੇ ਦੇ ਅੰਦਰ ਸੀ ਕੀੜੇ, ਉਹ ਆਏ। ਉਹਨਾਂ ਨੇ ਸਾਨੂੰ ਸਿਖਾਇਆ ਕਿ ਪਾਈਪਾਂ ਕਿਵੇਂ ਸਾਫ਼ ਕਰਨੀਆਂ ਨੇ ਭੁੱਕੀ ਵਾਲੀਆਂ। ਹੁਣ ਯਾਰ ਸਾਨੂੰ ਤਾਂ ਇਹਦੇ ਕੋਲੋਂ ਇਹੀ ਮੰਗ ਹੈ ਸਾਡੀ ਵੀ ਸਾਨੂੰ ਕੰਪਰੈਸ਼ਰ ਲਿਆ ਕੇ ਦੇ, ਅਸੀਂ ਨਹੀਂ ਤੇਰੀਆਂ ਪਾਈਪਾਂ ਸਾਫ਼ ਕਰ ਸਕਦੇ। ਕੰਪਰੈਸ਼ਰ ਆਊਗਾ, ਕੰਪਰੈਸ਼ਰ ਨਾਲ ਫਟਾਫਟ ਸਾਰੀਆਂ ਪਾਈਪਾਂ ਸਾਫ਼ ਕਰ ਲਿਆ ਕਰਾਂਗੇ। ਯਾਰ ਅਸੀਂ ਵੀ ਤਾਂ ਜੀਵ ਆਂ।
ਸੋ ਦੇਖਿਆ ਦੋਸਤੋ, ਇਹ ਸੀ ਦਾਰੂ ਵਾਲੇ ਕੀੜੇ ਦਾ ਧਰਨਾ ਤੇ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਕੱਲ ਨੂੰ ਆਪਾਂ ਇਹਨਾਂ ਦੇ ਮਾਲਕ ਨਾਲ ਵੀ ਗੱਲ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਉਹਨਾਂ ਨੂੰ ਇਹਨਾਂ ਕੀੜਿਆਂ ਦੇ ਪ੍ਰਤੀ ਕੀ ਸਮੱਸਿਆ ਹੈ। ਦੋਸਤੋ, ਜੇਕਰ ਤੁਹਾਡੇ ਸਰੀਰ ਦੇ ਵਿੱਚ ਵੀ ਤੁਸੀਂ ਇਹੋ ਜਿਹੇ ਕੀੜੇ ਪਾਲ ਰੱਖੇ ਨੇ ਤਾਂ ਕਿਰਪਾ ਕਰਕੇ ਉਹਨਾਂ ਨੂੰ ਸ਼ਾਂਤ ਰੱਖਿਆ ਕਰੋ, ਕਿਉਂਕਿ ਜੇ ਇਹ ਇੱਕ ਵਾਰੀ ਭੜਕ ਜਾਣ ਫਿਰ ਨੁਕਸਾਨ ਦੋਨੇ ਤਰ੍ਹਾਂ ਦਾ ਹੈ, ਤੁਹਾਡਾ ਵੀ ਤੇ ਕੀੜਿਆਂ ਦਾ ਵੀ। ਸੋ ਅੱਜ ਦਿਓ ਇਜਾਜ਼ਤ, ਅੱਗੇ ਦੁਬਾਰਾ ਫੇਰ ਕਦੇ ਕਿਸੇ ਹੋਰ ਸ਼ਖਸੀਅਤ ਦੇ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗਾ। ਤੁਹਾਡਾ ਆਪਣਾ charanjitdehla, ਸਤਿ ਸ਼੍ਰੀ ਅਕਾਲ।